ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ ਸੋਹ ਜਿਹੜੀ ਹੈ ਤਸਵੀਰ ਤੁਹਾਨੂੰ ਦਿਖਾਤਮਾ ਕੀ ਤਸਵੀਰ ਸਾਨੂੰ ਕੁਛ ਵਾਹ ਜੋ ਕਿ 13 ਸਾਲ ਦਾ ਬੱਚਾ ਹੈ ਕਿ ਜਿਹੜਾ ਕਿ ਸਾਹਨੇਵਾਲ ਤੋਂ ਪਿਛਲੇ ਸੋਮਵਾਰ ਨੂੰ ਜਿਹੜਾ ਕਿ ਸਵੇਰੇ 6 ਵਜੇ ਤੋਂ ਘਰ ਤੋਂ ਚਲਾ ਗਿਆ ਹੈ ਤਸਵੀਰ ਹੈ ਜਿਹੜੀ ਤੁਹਾਨੂੰ ਮੈਂ ਸਾਂਝੀ ਕਰ ਦਮਾ ਇਸ ਦੇ ਨਾਲ ਨਾਲ ਜਿਹੜੇ ਪੇ ਮਾਤਾ ਪਿਤਾ ਵੀ ਮੌਜੂਦ ਹੈ ਉਹਨਾਂ ਦੇ ਸੋ ਆਪਾਂ ਗੱਲਬਾਤ ਕਰਾਂਗੇ ਕਿ ਕਾਰਨ ਕੀ ਹੈ ਕੀ ਕਰ ਰਹੇ ਹੈ ਕਿ ਬੱਚਾ ਇਥੋਂ ਜਿਹੜਾ ਕਿ ਘਰੋਂ ਗੁੰਮ ਹੋਇਆ ਕੀ ਕਰਨ ਹੋਏਗਾ ਜੀ ਜੀ ਨਾਮ ਹੈ ਜੀ ਸਰ ਸੁਨੇਤਾ आ, क्या नाम था बच्चे का जी सोनू कुशवाहा क्या बात हुई है मतलब रात को सोए थे सुबह उठा बोला मम्मी मैं बाहर जा रही हूँ बाहर जाने के बाद वो गायब हो गया मैं पीछे लागी ढूंढने के लिए फिर भी वो मिला नहीं उसी दिन से मैं ढूंढ रही हूँ कितने बजे की बात है जी सुबह छह बजे सुबह तो छह बजे घर से निकला घूमने के लिए जा रहा तो उसके बाद आया नहीं नहीं उसी दिन से हम लोग कपड़े पहने हुए थे काला पैंट पहना है नीला कलर जर्सी पहना हुआ है उसी दिन से हम लोग ढूंढ रहे हैं मिल नहीं रहे नहीं कुछ नहीं नाम है नाम भी सोनू लिखा हुआ है दैनाथ पे कहा गया नहीं मुझे पता नहीं हाँ जी थाना पुलिस थाना में हाँ जी हाँ जी वो लोग तो बोल रहे हैं सही सलामत है जहाँ भी है कहीं दुकान पर लग गया हो चौक पास गया है वहाँ से दिखाई दे रहे है उसके बाद कहीं लग गया हो दुकान पर दें भी देखने में बढ़िया लग रहा है दुकान वकान पर लग गया हो चाहे गांव चला गया हो अगर भाई कोई भी हो चाहे दीदी तो वो कोशिश करे मेरा नंबर है तो मिले तो आप मेरे को फोन करिए मैं अपना बच्चे आके ले जाऊँ आप बच्चे है किसी के पास हो तो आप नंबर पर फोन कर ले हमारा, हमारा बच्चे आपसे दे दू जिनके भी पास अगर बच्चे हैं अगर मिलता है तो हमारे बच्चे आपसी दे दें बस यही कहना चाहते हैं हम लोग बहुत परेशान हो रहे हैं बच्चे के लिए बच्चा हाँ कोई कारण नहीं हुआ घर से कोई बात नहीं, हाँ। नहीं। हुई है हमारे लड़का सुहेल छो है लड़का का नाम है सोनू नाम है उसको नाम लिखा है उसको सोनू नाम है उसको गई पे नाम लिखा है उसके पर पता नहीं शुमार से उसको सुबह भागा है बजे के उसके बाद लड़का मिला नहीं चार का जोता रह गया उसका तो मुताबार का पूरा जो लिया ग्यारह बजे रात लेते हैं सुबह से छः बजे से जाता है जोता हूँ तो नहीं मिला है उसको कहाँ जाऊँगी हाँ पुलिस वाले को उसको शनिवार में थाना पे साइन किया अपने अपने नाम साइन किया उसको लड़का अभी मिला नहीं उसको बताया नहीं मेरे को ਪਤਾ ਦੋਗੇ ਉਸ ਕੋ ਲੱਟਾ ਮਿਲ ਲੈ ਕੇ ਤੁਮੇ ਸਭ ਕੁਝ ਦੇ ਦੇਗਾ ਉਸ ਦਾ ਫਾਇਦਾ ਵਿੱਚ ਚਾਇਆ ਇਹ ਪਾਸੀ ਮੈਂ ਤਸਵੀਰ ਜਿਹੜੀ ਤੁਹਾਨੂੰ ਸਾਂਝੀ ਕਰ ਦਵਾ ਕਿ ਤਸਵੀਰ ਹੈ ਜਿਹੜੀ ਕਿ ਸਾਨੂੰ ਕੋ ਸੁਵਾਹਦੀ ਹੈ ਔਰ ਵੀਡੀਓ ਵੀ ਜਿਹੜੀ ਤੁਹਾਨੂੰ ਸਾਂਝੀ ਕਰਦਾ ਕਿ ਵੀਡੀਓ ਜਿਹੜੀ ਇਹ ਸਾਨੇਵਾਲ ਚੌਂਕ ਤੋਂ ਜਿਹੜਾ ਬੱਚਾ ਕਿ ਲੁਧਿਆਣੀ ਵਲੋਂ ਗਿਆ ਵਾ ਪਰ ਲੇਕਿਨ ਗਿਆ ਕਿਥੇ ਪਤਾ ਨਹੀਂ ਹੈ ਤਸਵੀਰ ਵੀ ਜਿਹੜੀ ਤੁਸੀਂ ਦੇਖ ਸਕਦੇ ਹੋ ਤੇ ਉਹਨਾਂ ਦੇ ਮਾਤਾ ਪਿਤਾ ਵੀ ਮੌਜੂਦ ਹੈ ਜਿਹੜੀ ਇਸ ਗੱਲਬਾਤ ਵਿੱਚ ਸੀ ਕਿ ਬੱਚਾ ਜਿਹੜਾ ਕਿ 13 ਸਾਲ ਦੀ ਉਮਰ ਦੇ ਬੱਚੇ ਦੀ ਹੈ ਸੋ ਬੱਚਾ ਜਿਹੜਾ ਘਰ ਤੋਂ ਗਿਆ ਵਾ ਨਿਕ ਕਿਨੋਂ ਗਿਆ ਕਿੱਥੇ ਪਤਾ ਨਹੀਂ ਐ ਸੋ ਜਿਹੜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ ਤਾਂ ਕਿ ਜੋ ਇਹਨਾਂ ਦਾ ਬੱਚਾ ਜਿਹੜਾ ਲੱਭ ਸਕੇ ਔਰ ਡਿਸਪਲੇ ਦੇ ਉੱਪਰ ਜਿਹੜਾ ਕਿ ਇਹਨਾਂ ਦਾ ਨੰਬਰ ਵੀ ਹੋਏਗਾ ਤੁਸੀਂ ਕੰਟੈਕਟ ਕਰ ਸਕਦੇ ਹੋ ਔਰ ਬੱਚੇ ਦੀ ਬਾਹ ਦੇ ਉੱਪਰ ਜਿਹੜਾ ਕਿ ਸੱਜੀ ਬਾਹ ਦੇ ਉੱਪਰ ਸੋਨੂ ਜਿਹੜਾ ਕਿ ਨਾਮ ਵੀ ਲਿਖਿਆ ਹੋਇਆ ਵਾ ਤਾਂ ਪਲੀਜ਼ ਜਿਹੜੀ ਇਹ ਵੀਡੀਓ ਚੱਲਦੀ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤਾਂ ਕਿ ਜੋ ਜਿਹੜਾ ਬੱਚਾ ਕਿ ਗੁੰਮ ਹੋਇਆ ਇਹਨਾਂ ਨੂੰ ਮਿਲ ਸਕੇ ਅਨੁਛੀ ਜੀ ਕੀ ਕਹਿਣਾ ਚਾਹੁੰਦੇ ਹੋ ਇਸ ਪਰਿਵਾਰ ਦੇ ਵਿੱਚ ਜਿਹੜਾ ਕਿ ਬੱਚਾ ਗੁੰਮ ਹੋਇ ਮੈਂ ਇਹਨਾਂ ਨੂੰ ਕੱਲ ਦੇਖਿਆ ਕਿ ਮੇਰੇ ਬੱਚਾ ਗਾਇਬ ਹੋ ਗਿਆ ਤਾਂ ਅਸੀਂ ਜਾ ਕੇ ਕਈ ਵਾਰੀ ਜਿਹੜਾ ਸੰਪਰਕ ਵੀ ਕੀਤਾ ਕਿਸੇ ਨਾਲ ਕੇ ਜਿਹੜੇ ਆਪਣੇ ਗਰੁੱਪ ਨੇ ਅਸੀਂ ਉਹਨਾਂ ਦਾ ਵੀ ਸ਼ੇਅਰ ਕੀਤੀ ਹੈ ਅਸੀਂ ਚਾਹੁੰਦੇ ਕਿ ਜਿਨ੍ਹਾਂ ਦਾ ਇਹਨਾਂ ਦਾ ਬੱਚਾ ਹੈਗਾ ਜਦੋਂ ਗਾਇਬ ਹੋਇਆ ਅਸੀਂ ਕਹਿੰਦੇ ਜਿਨੇ ਕੋਲ ਵੀ ਪਿਆ ਮਿਲਦਾ ਹੋਵੇ ਕਿਸ ਨੂੰ ਦਿਖਦਾ ਹੋਵੇ ਜਿੱਥੇ ਮਰਜ਼ੀ ਹੋਵੇ ਬਦ ਤੋਂ ਬਦ ਇਸ ਵੀਡੀਓ ਨੂੰ ਸ਼ੇਅਰ ਵੀ ਕਰਿਓ ਤੇ ਇਹਨਾਂ ਦਾ ਪੇਰੈਂਟਸ ਨੂੰ ਇਹਦਾ ਨੰਬਰ ਇਹਨਾਂ ਦਾ ਕੰਟੈਕਟ ਨੰਬਰ ਚੱਲਦਾ ਰਹੂਗਾ ਸਕਰੀਨ ਤੇ ਨੰਬਰ ਤੁਹਾਨੂੰ ਦਿੱਤਾ ਉਹ ਚਾਹੁੰਦੇ ਕਿ ਜਿੰਨੀ ਜਲਦੀ ਸੋ ਜਲਦੀ ਅਗਰ ਕਿਸ ਨੂੰ ਮਿਲਦਾ ਹੋਵੇ ਕੋਈ ਫੈਮਿਲੀ ਨੂੰ ਕੰਟੈਕਟ ਕਰੇ ਜਾਂ ਫਿਰ ਪੁਲਿਸ ਥਾਣੇ ਨਾਲ ਕੰਟੈਕਟ ਕਰੇ ਉਹਨਾਂ ਦਾ ਨੰਬਰ ਵੀ ਐਸਐਸ ਦਾ ਨੰਬਰ ਵੀ ਤੁਸੀਂ ਉਹਦੇ ਕੰਟੈਕਟ ਪਾ ਦਿਓ ਕਿਉਂਕਿ ਉਹ ਵੀ ਲੱਭ ਰਹੇ ਨੇ ਪੁਲਿਸ ਵਾਲੇ ਵਿਚਾਰੇ ਉਹ ਵੀ ਲੱਭ ਰਹੇ ਨੇ ਤੇ ਇਹ ਵੀ ਕੋਸ਼ਿਸ਼ ਮੈਂ ਵੀ ਕਾਫੀ ਕੱਲ ਵੀ ਕੋਸ਼ਿਸ਼ ਕੀਤੀ ਹੈ ਕਈ ਵਟਸਐਪ ਗਰੁੱਪ ਤੇ ਵਿੱਚ ਪਾਏ ਨੇ ਕਿ ਜਲ ਹੀ ਉਹਨਾਂ ਦਾ ਬੱਚਾ ਵਿਚਾਰਾ ਦਾ ਜਲਦੀ ਸੇ ਜਲਦੀ ਮਿਲ ਜਾਵੇ 13 ਸਾਲ ਦਾ ਬੱਚਾ ਇਸੇ ਕਰਕੇ ਤੁਸੀਂ ਕੋਸ਼ਿਸ਼ ਜਿੰਨੀ ਵੀ ਆ ਗਈ ਮੈਂ 5000 ਰੁਪਏ ਇਸੇ ਵੀ ਦੇ ਦੂੰਗੀ ਜੋ ਵੀ ਜੋ ਵੀ ਢੁਣੇ ਜਿਸका ਵੀ ਨਜ਼ਰ ਆਵੇ ਮੇਰੇ ਪਾਸ ਕੰਟੇਨ ਕਰ ਮੈਂ ਉਹਨੂੰ 5000 ਰੁਪਏ ਦੇਣ ਦੇ ਲਈ ਤਿਆਰ ਹਾਂ ਮੇਰੇ ਬੱਚੇ ਮੇਰੇ ਹਵਾਲੇ ਕਰ। ਬਿਲਕੁਲ ਜਿਹੜਾ ਕਿ ਪਰਿਵਾਰ ਹੈ ਕਿ ਭਾਵ ਉਹ ਕਹਿੰਦੇ ਕਿ ਪਰਿਵਾਰ ਦਾ ਜਿਹੜਾ ਬੱਚਾ ਹੈ ਕਿ ਗੁੰਮ ਹੋਇਆ ਵਾ। ਸੋ ਇਸ ਪਰਿਵਾਰ ਦੀ ਜਿਹੜੀ ਬੇਨਤੀ ਹੈ ਕਿ ਅਪੀਲ ਵੀ ਹੈ ਕਿ ਇਹਦੇ ਨਾਲ ਨਾਲ ਕਿ ਤੁਸੀਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਫੋਟੋ ਜਿਹੜੀ ਮੈਂ ਤੁਹਾਨੂੰ ਸ਼ੇਅਰ ਕੀਤੀ ਹੈ ਇਹਦੇ ਨਾਲ ਨਾਲ ਵੀਡੀਓ ਵੀ ਜਿਹੜੀ ਤੁਹਾਨੂੰ ਦਿਖਾਈ ਗਈ ਹੈ ਕਿ ਸਾਹਨੇਵਲ ਚੌਂਕ ਦੀ ਜਿਹੜੀ ਤਸਵੀਰ ਆ ਉਹ ਸਾਹਨੇਵਲ ਚੌਂਕ ਤੋਂ ਜਿਹੜਾ ਕਿ ਲੁਧਿਆਣੇ ਵਾਲੀ ਸਾਈਡ ਨੂੰ ਬੱਚਾ ਗਿਆ 13 ਸਾਲ ਦਾ ਬੱਚਾ ਵਾ ਔਰ ਬੱਚੇ ਦੀ ਸੱਜੀ ਬਾਹ ਦੇ ਉੱਪਰ ਸੋਨੂੰ ਨਾਮ ਵੀ ਲਿਖਿਆ ਗਿਆ ਕਿ ਜਿਸ ਬੱਚੇ ਇਸ ਬੱਚੇ ਦੀ ਕਿਤੇ ਵੀ ਤੁਹਾਨੂੰ ਦਿਖਦਾ ਤਾਂ ਸਾਨੇਵਾਲ ਥਾਣਾ ਦੇ ਵਿੱਚ ਵੀ ਤੁਸੀਂ ਕੰਟੈਕਟ ਕਰ ਸਕਦੇ ਹੋ ਤੇ ਇਹਨਾਂ ਪਰਿਵਾਰ ਦੇ ਨਾਲ ਜਿਹੜਾ ਨੰਬਰ ਆ ਉਹ ਵੀ ਡਿਸਪਲੇ ਦੇ ਉੱਪਰ ਚੱਲ ਰਿਹਾ ਉਸ ਤੋਂ ਬੱਚੇ ਪਰਿਵਾਰ ਦੇ ਨਾਲ ਵੀ ਜਿਹੜਾ ਤੁਸੀਂ ਕੰਟੈਕਟ ਕਰਕੇ ਜਿੱਥੇ ਬੱਚਾ ਤੁਹਾਨੂੰ दिखे ਜਰੂਰੀ ਇਹਨਾਂ ਨਾਲ ਸੰਪਰਕ ਕੀਤਾ ਜਾਵੇ